SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਹੈ ਜੀ। ਮੈਂ ਹਾਂ ਸਵਰਨ ਸਿੰਘ ਟਹਿਣਾ। Punjab ਤੇ ਦੇਸ਼ ਦੁਨੀਆ ਦੀਆਂ ਬਹੁਤ ਸਾਰੀਆਂ ਖਬਰਾਂ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਖਬਰਾਂ ਦੇ ਉੱਤੇ ਇਸ ਗੱਲਬਾਤ ਦੇ ਵਿੱਚ ਚਰਚਾ ਕਰਾਂਗੇ। ਬਿਕਰਮ ਸਿੰਘ Majithia ਨੂੰ ਲੰਘੇ ਕੱਲ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਵਿਜੀਲੈਂਸ ਦੇ ਵੱਲੋਂ BikramMajithia ਦੇ ਘਰ, ਦਫ਼ਤਰ ਸਮੇਤ ਛੱਬੀ ਥਾਵਾਂ ਦੇ ਉੱਤੇ ਛਾਪੇ ਮਾਰੇ ਗਏ ਆ ਤੇ Majithia ਦੇ ਨਾਲ ਵਿਜੀਲੈਂਸ ਦੇ ਅਧਿਕਾਰੀਆਂ ਦੀ ਜਿਹੜੀ ਬਹਿਸ ਆ ਤੇ ਉਹ ਆਪਾਂ ਜਾਣਦੇ ਜੀ ਕਿ ਸੋਸ਼ਲ ਮੀਡੀਆ ਦੇ ਉੱਤੇ ਲੰਘੇ ਕੱਲ ਬਹੁਤ ਵੱਡੇ ਪੱਧਰ ਦੇ ਉੱਤੇ ਵਾਇਰਲ ਹੋਈ ਆ। Majithia ਦਾ ਘਰ ਆ ਜਿਹੜਾ ਗ੍ਰੀਨ ਐਵੀਨਿਊ ਦੇ ਵਿੱਚ amritsar ਦੇ ਵਿੱਚ ਸਵੇਰੇ ਤਕਰੀਬਨ ਸਵਾ ਕੁ ਨੌ ਵਜੇ ਲੰਘੇ ਕੱਲ ਤੇ ਛਾਪੇਮਾਰੀ ਕੀਤੀ ਗਈ ਹੈ ਵਿਜੀਲੈਂਸ ਦੇ ਵੱਲੋਂ। ਤਕਰੀਬਨ ਤਿੰਨ ਘੰਟੇ ਉਹਨਾਂ ਦੇ ਘਰ ਦੇ ਵਿੱਚ ਤਲਾਸ਼ੀ ਲੈਣ ਤੋਂ ਬਾਅਦ ਇਹਨਾਂ ਦੇ ਨਾਲ ਬਹਿਸ ਕੀਤੀ ਗਈ ਹੈ ਤੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ Majithia ਨੂੰ ਗ੍ਰਿਫਤਾਰ ਕਰਕੇ ਤੇ ਵਿਜੀਲੈਂਸ ਇਹਨਾਂ ਨੂੰ ਆਪਣੇ ਨਾਲ ਲੈ ਗਈ ਆ। ਉਸ ਤੋਂ ਅਗਲੀ ਗੱਲ ਇਹ ਆ ਕਿ ਡੀਐਸਪੀ ਨੇ ਜਿਹੜੇ ਵਿਜੀਲੈਂਸ ਵਿਭਾਗ ਦੇ ਇੰਦਰਪਾਲ ਸਿੰਘ ਤੇ ਜ਼ਿਲ੍ਹਾ ਵਿਜੀਲੈਂਸ ਪੁਲਿਸ ਮੁਖੀ ਲਖਵੀਰ ਲਖਵੀਰ ਸਿੰਘ, ਇਹਨਾਂ ਦੀ ਅਗਵਾਈ ਦੇ ਵਿੱਚ ਇਹ ਟੀਮ ਨੌ ਵੱਜ ਕੇ ਤੇ ਵੀਹ ਮਿੰਟ ਦੇ ਉੱਤੇ ਸਵੇਰੇ ਆਈ ਸੀ ਤੇ ਬਾਰਾਂ ਵਜੇ ਤੱਕ ਤਿੰਨ ਘੰਟੇ Majithia ਦੇ ਘਰ ਦੇ ਵਿੱਚ ਰਹੀ ਆ ਤੇ ਉਹ ਜਿਹੜੀ ਬਹਿਸ ਹੋਈ ਆ, ਜੋ ਗੱਲਬਾਤ ਹੋਈ ਆ, ਉਹਦੇ ਬਾਰੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਗੱਲਾਂ ਚੱਲੀਆਂ ਤੇ BikramMajithia ਨੇ ਗੱਲ ਕਹੀ ਕਿ ਮੈਨੂੰ ਬਿਨਾਂ ਪੁੱਛੇ ਮੇਰੇ ਘਰ ਦੇ ਵਿੱਚ ਵੜੇ। Majithia ਨੇ ਗੱਲ ਕਹੀ ਆ ਇਹਨਾਂ ਦੇ ਵੱਲੋਂ ਧੱਕਾ ਕੀਤਾ ਗਿਆ। Majithia ਨੇ ਗੱਲ ਕਹੀ ਆ ਕਿ ਜਿਵੇਂ ਅਸੀਂ ਕੋਈ ਬਹੁਤ ਵੱਡੇ ਚੋਰ ਹੁੰਨੇ ਹਾਂ, ਇਸ ਤਰੀਕੇ ਨਾਲ ਜ਼ਬਰਦਸਤੀ ਇਹਨਾਂ ਦੇ ਵੱਲੋਂ ਘਰ ਦੇ ਵਿੱਚ ਦਾਖਲਾ ਲਿਆ ਗਿਆ। ਇਹਨਾਂ ਦੇ ਵਿੱਚੋਂ ਕਿਸੇ ਨੇ ਵਰਦੀ ਨਹੀਂ ਪਾਈ, ਇਹਨਾਂ ਦੇ ਉੱਤੇ ਕੋਈ ਅਰੈਸਟ ਵਾਰੰਟ ਇਹਨਾਂ ਦੇ ਕੋਲ ਹੈ ਨਹੀਂ ਤੇ ਬਸ ਮੈਨੂੰ ਗ੍ਰਿਫਤਾਰ ਕਰਨ ਦੇ ਲਈ ਆਏ ਆ। ਉਸ ਤੋਂ ਬਾਅਦ ਪਤਾ ਇਹ ਲੱਗਾ ਵੀ Bikram Singh Majithia ਨੂੰ ਪੁਲਿਸ ਆ ਜਿਹੜੀ, ਵਿਜੀਲੈਂਸ ਆ ਜਿਹੜੀ, ਉਹ ਲੈ ਗਈ ਜੀ ਮਨੀ ਲਾਂਡਰਿੰਗ ਦੇ ਮਾਮਲੇ ਦੇ ਵਿੱਚ ਤੇ ਪਰਚਾ ਦਰਜ ਕਰ ਲਿਆ ਉਹਨਾਂ ਨੇ, ਇਹਨਾਂ ਨੂੰ ਮੋਹਾਲੀ ਦੇ ਵਿੱਚ ਲੈ ਗਈ ਤੇ Majithia ਨੂੰ ਪੰਜ ਸੌ ਚਾਲੀ ਕਰੋੜ ਰੁਪਏ ਦੀ ਡਰੱਗ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਤੇ amritsar ਤੋਂ ਗ੍ਰਿਫਤਾਰ ਕਰਕੇ ਮੋਹਾਲੀ ਦੇ ਸੈਕਟਰ ਅਠਾਹਠ ਦੇ ਵਿੱਚ ਵਿਜੀਲੈਂਸ ਭਵਨ ਦੇ ਵਿੱਚ ਲੈ ਕੇ ਆਏ ਆ, ਜਿੱਥੇ ਇਹਨਾਂ ਦੇ ਕੋਲੋਂ ਸੀਨੀਅਰ ਅਧਿਕਾਰੀਆਂ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਆ। ਅੱਜ Bikram Singh Majithia ਨੂੰ ਮੋਹਾਲੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ। Majithia ਦੇ ਖਿਲਾਫ ਸਾਲ ਵੀਹ ਸੌ ਇੱਕੀ ਦੇ ਵਿੱਚ ਐਨ ਡੀ ਪੀ ਐਸ ਐਕਟ ਤਹਿਤ ਐਫ ਆਈ ਆਰ ਦੀ ਚੱਲ ਰਹੀ ਜਿਹੜੀ ਪੜਤਾਲ ਆ, ਉਹਦੇ ਵਿੱਚ ਸਿੱਟ ਦੇ ਵੱਲੋਂ ਕਈ ਤੱਥ ਨਵੇਂ ਸਾਹਮਣੇ ਲਿਆਂਦੇ ਗਏ ਆ ਤੇ ਇਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ Majithia ਦੇ ਵੱਲੋਂ ਜਿਹੜੀਆਂ ਚਲਾਈਆਂ ਜਾਂਦੀਆਂ ਕੰਪਨੀਆਂ ਤੇ ਬੈਂਕ ਖਾਤਿਆਂ ਦੇ ਵਿੱਚ ਇੱਕ ਸੌ ਇਕਾਹਠ ਕਰੋੜ ਰੁਪਏ ਦੀ ਨਕਦੀ ਜਮ੍ਹਾਂ ਹੋਈ ਆ। ਸ਼ੱਕੀ ਸੰਸਥਾਵਾਂ ਦੇ ਰਾਹੀਂ ਇੱਕ ਸੌ ਇਕਤਾਲੀ ਕਰੋੜ ਰੁਪਏ ਵਿਦੇਸ਼ ਭੇਜੇ ਗਏ ਆ। ਇਹ ਵੀ ਖੁਲਾਸਾ ਹੋਇਆ ਕਿ ਵੱਖ-ਵੱਖ ਕੰਪਨੀਆਂ ਦੇ ਰਿਕਾਰਡਾਂ ਦੇ ਵਿੱਚ ਦੋ ਸੌ ਛੱਤੀ ਕਰੋੜ ਰੁਪਏ ਤੋਂ ਵੱਧ ਦੀ ਰਾਸ਼ੀ ਹੈ ਜਿਹੜੀ ਇਹ ਬਿਨਾਂ ਕਿਸੇ ਸਪਸ਼ਟ ਖੁਲਾਸੇ ਦੇ ਸਾਹਮਣੇ ਆਈ ਆ। ਸੋ ਇਹਨਾਂ ਗੱਲਾਂ ਦੇ ਕਰਕੇ ਵਿਜੀਲੈਂਸ ਨੇ ਗੱਲ ਕਹੀ ਅਧਿਕਾਰੀਆਂ ਨੇ ਕਿ ਅਸੀਂ ਗ੍ਰਿਫਤਾਰ ਕੀਤਾ। ਉਧਰ BikramMajithia ਦੀ ਗ੍ਰਿਫਤਾਰੀ ਦੇ ਉੱਤੇ ਅਕਾਲੀ ਦਲ ਦੇ ਆਗੂਆਂ ਨੇ ਤਿੱਖੀ ਨਾਰਾਜ਼ਗੀ ਜ਼ਾਹਰ ਕੀਤੀ ਆ ਤੇ ਦੂਜੇ ਪਾਸੇ ਲੰਘੇ ਕੱਲ Punjab ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਉਧਰ ਪ੍ਰਤਾਪ ਸਿੰਘ ਬਾਜਵਾ ਨੇ, ਸੁਖਪਾਲ ਸਿੰਘ ਖਹਿਰਾ ਨੇ ਤੇ ਹੋਰਨਾਂ ਨੇ ਵੀ ਇਹ ਗੱਲ ਕਹੀ ਆ ਵੀ ਇਹ ਜ਼ਿਆਦਤੀ ਹੈ, ਇਹ ਧੋਖਾ ਤੇ ਧੱਕਾ। ਤੇ ਹੋਰ ਕਮਾਲ ਦੀ ਗੱਲ ਇਹ ਆ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਹੀ ਵਿਧਾਇਕ ਆ, ਉਹਨਾਂ ਨੇ ਵੀ ਇਹ ਗੱਲ ਕਹੀ ਆ ਕਿ Majithia ਦੀ ਗ੍ਰਿਫਤਾਰੀ ਆ ਜਿਹੜੀ ਉਹ ਇੱਕ ਤਰੀਕੇ ਦੇ ਨਾਲ ਸਿਧਾਂਤਾਂ ਦੇ ਉਲਟ ਆ। ਸਵੇਰੇ ਸਵੇਰੇ ਕਿਸੇ ਦੇ ਘਰ ਦੇ ਵਿੱਚ ਜਾ ਕੇ ਇਵੇਂ ਛਾਪਾ ਮਾਰਨਾ, ਉਹਨੂੰ ਗ੍ਰਿਫਤਾਰ ਕਰਨਾ ਤੇ ਔਰਤਾਂ ਦੇ ਨਾਲ ਬਦਸਲੂਕੀ ਕਰਨੀ, ਉਹ ਕਹਿੰਦੇ ਜੀ ਕਿ ਇਹ ਸਾਡੀਆਂ ਵੱਖ-ਵੱਖ ਏਜੰਸੀਆਂ ਦਾ ਗਲਤ ਕੰਮ ਹੈਗਾ ਤੇ ਇੱਦਾਂ ਨਹੀਂ ਹੋਣਾ ਚਾਹੀਦਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਵੇਂ ਮੇਰੇ ਵਿਚਾਰਧਾਰਕ ਤੌਰ ਦੇ ਉੱਤੇ ਤੇ ਮਤਭੇਦ Majithia ਦੇ ਨਾਲ ਜਾਂ ਹੋਰ ਕਿਸੇ ਨਾਲ ਕਿੰਨੇ ਵੀ ਹੋਣ, ਪਰ ਇਹ ਇੱਕ ਧੱਕਾ ਕੀਤਾ ਗਿਆ। ਮੈਂ ਇਸ ਗੱਲ ਦੇ ਖਿਲਾਫ ਹਾਂ ਕਿ ਵਿਜੀਲੈਂਸ ਦੇ ਵੱਲੋਂ ਕਿਸ ਤਰੀਕੇ ਨਾਲ ਉਹਨਾਂ ਦੇ ਘਰ ਦੇ ਵਿੱਚ ਆ ਕੇ ਛਾਪਾ ਮਾਰਿਆ ਗਿਆ। ਮਤਲਬ ਇਹ ਆ ਵੀ Punjab ਦੇ ਸਿਆਸੀ ਗਲਿਆਰਿਆਂ ਦੇ ਵਿੱਚ ਹੁਣ ਕਈ ਦਿਨ ਲਗਾਤਾਰ ਇਸ ਗੱਲ ਦੀ ਚਰਚਾ ਚੱਲਦੀ ਰਹਿਣੀ ਆ ਕਿ ਛਾਪਾ ਕਿਉਂ ਮਾਰਿਆ ਗਿਆ, ਛਾਪਾ ਕਿਵੇਂ ਮਾਰਿਆ ਗਿਆ, ਇਹ ਧੱਕਾ ਕੀਤਾ ਗਿਆ। ਹੁਣ ਸਿਆਸਤ ਆ ਜਿਹੜੀ Punjab ਦੀ ਇਸ ਮੁੱਦੇ ਦੇ ਉੱਤੇ, ਇਸ ਗੱਲ ਦੇ ਉੱਤੇ ਲਗਾਤਾਰ ਖੜੀ ਰਹਿਣੀ ਹੈ। ਉਸ ਤੋਂ ਅਗਲੀ ਗੱਲ ਇਹ ਆ ਕਿ ਅਰਵਿੰਦ ਕੇਜਰੀਵਾਲ ਨੇ ਲੰਘੇ ਕੱਲ੍ਹ ਇਸ ਗੱਲ ਦਾ ਦਾਅਵਾ ਕੀਤਾ ਕਿ ਵੀਹ ਸੌ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ ਸੌ ਤੋਂ ਵੱਧ ਸੀਟਾਂ ਆਮ ਆਦਮੀ ਪਾਰਟੀ Punjab ਦੇ ਵਿੱਚ ਜਿੱਤੂਗੀ ਤੇ ਜ਼ਿਮਨੀ ਚੋਣਾਂ ਦੇ ਵਿੱਚ ਜਿੱਤ ਤੋਂ ਬਾਅਦ Punjab ਤੇ ਗੁਜਰਾਤ ਦੇ ਆਗੂਆਂ ਦੇ ਨਾਲ ਦਿੱਲੀ ਦੇ ਕਪੂਰਥਲਾ ਹਾਊਸ ਦੇ ਵਿੱਚ ਕੇਜਰੀਵਾਲ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਮੀਟਿੰਗ ਕੀਤੀ ਹੈ। ਇਹਦੇ ਵਿੱਚ ਕਈ ਹੋਰ ਮਹੱਤਵਪੂਰਨ ਗੱਲਾਂ ਸਾਹਮਣੇ ਆਈਆਂ ਵੀ ਜਦੋਂ ਹੁਣ ਗੁਜਰਾਤ ਦੀ ਇੱਕ ਸੀਟ ਜਿੱਤੀ, ਜਦੋਂ Punjab ਦੀ ਇੱਕ ਸੀਟ ਜ਼ਿਮਨੀ ਜਿੱਤੀ ਤੇ ਉਸ ਤੋਂ ਬਾਅਦ ਦਿੱਲੀ ਦੇ ਕਪੂਰਥਲਾ ਹਾਊਸ ਦੇ ਵਿੱਚ ਭਗਵੰਤ ਮਾਨ, ਕੇਜਰੀਵਾਲ, ਮਨੀਸ਼ ਸਿਸੋਦੀਆ, ਅਮਿਤ ਅਰੋੜਾ ਤੇ ਅਮਨ ਅਰੋੜਾ, ਗੋਪਾਲ ਰਾਏ, ਗੋਪਾਲ ਇਟਾਲੀਆ, ਈਸੂਦਾਨ ਗੜਵੀ ਤੇ ਹੋਰ ਬਹੁਤ ਸਾਰੇ ਜਿਹੜੇ ਆਮ ਆਦਮੀ ਪਾਰਟੀ ਦੇ ਨੇਤਾ ਉਹ ਉੱਥੇ ਹਾਜ਼ਰ ਹੋਏ ਆ। ਤੇ ਇਸ ਮੌਕੇ ਤੇ ਕੇਜਰੀਵਾਲ ਨੇ ਇਹ ਗੱਲ ਕਹੀ ਆ ਕਿ ਸਾਡੇ ਖਿਲਾਫ ਜਿੰਨੀਆਂ ਮਰਜ਼ੀ ਇਹ ਸਾਜ਼ਿਸ਼ਾਂ ਕਰ ਲੈਣ, ਪਰ ਉਹ ਕਹਿੰਦੇ ਜੀ ਕਿ ਅਸੀਂ ਆਉਂਦੀਆਂ ਚੋਣਾਂ ਦੇ ਵਿੱਚ ਵੀ ਜਿੱਤ ਕੇ ਦਿਖਾਵਾਂਗੇ ਤੇ ਸਾਬਤ ਕਰਾਂਗੇ ਕਿ ਲੋਕ ਸਾਨੂੰ ਪਸੰਦ ਕਰਦੇ ਆ, ਲੋਕ ਸਾਨੂੰ ਪਿਆਰ ਕਰਦੇ ਆ ਤੇ ਅਸੀਂ ਇਸ ਪਿਆਰ ਦੇ ਕਰਕੇ ਹੀ ਅੱਜ ਤੱਕ ਇੱਥੇ ਪਹੁੰਚੇ ਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਜਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਆ ਤੇ ਬਾਕੀ ਪਾਰਟੀਆਂ ਦੇ ਵੱਲੋਂ Punjab ਦੇ ਬਾਰੇ ਕੁਝ ਸੋਚਿਆ ਨਹੀਂ ਜਾ ਰਿਹਾ ਤੇ ਸਾਡੀ ਪਾਰਟੀ ਆਮ ਆਦਮੀ ਪਾਰਟੀ Punjab ਦੇ ਬਾਰੇ ਸੋਚਦੀ ਆ ਤੇ ਸਾਨੂੰ ਬੇਸ਼ੱਕ ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਇਸ ਦੇ ਬਾਵਜੂਦ ਲੋਕ ਸਾਨੂੰ ਮੁਹੱਬਤ ਕਰਦੇ ਹੋਣ ਕਰਕੇ ਤੇ ਸਾਡੇ ਉੱਤੇ ਭਰੋਸਾ ਵੱਧ ਪ੍ਰਗਟਾਉਂਦੇ ਆ ਤੇ ਅਸੀਂ ਹੀ ਭਵਿੱਖ ਦੇ ਵਿੱਚ Punjab ਦੀ ਰਾਜਨੀਤੀ ਨੂੰ ਫਿਰ ਹੱਥ ਦੇ ਵਿੱਚ ਲਵਾਂਗੇ। ਉਹਨਾਂ ਨੇ ਕਿਹਾ ਅਰਵਿੰਦ ਕੇਜਰੀਵਾਲ ਨੇ ਵੀ ਐਤਕੀ ਬਾਨਵੇਂ ਸੀਟਾਂ ਜਿੱਤੀਆਂ ਸੀ, ਅਗਲੀ ਵਾਰ ਅਸੀਂ ਸੌ ਤੋਂ ਵੱਧ ਸੀਟਾਂ ਜਿੱਤ ਕੇ ਦਿਖਾਵਾਂਗੇ ਤੇ ਭਾਵੇਂ ਇਹ ਕੁਝ ਵੀ ਕਹੀ ਜਾਣ ਵਿਰੋਧੀ, ਪਰ ਇਹਨਾਂ ਦੇ ਸਾਰਾ ਕੁਝ ਸਾਹਮਣੇ ਆ ਜਾਣਾ। ਉਹਨਾਂ ਨੇ ਦੋ ਟੁੱਕ ਕੇ ਗੱਲ ਕਹੀ ਆ, ਲੋਕ ਕੰਮ ਨੂੰ ਪਿਆਰ ਕਰਦੇ ਨੇ, ਕੱਲੀਆਂ ਗੱਲਾਂ ਨੂੰ ਨਹੀਂ। ਸੋਸ਼ਲ ਮੀਡੀਆ ਦੇ ਉੱਤੇ ਜੋ ਮਰਜ਼ੀ ਕਹੀ ਜਾਣ, ਪਰ ਪ੍ਰੈਕਟੀਕਲ ਤੌਰ ਦੇ ਉੱਤੇ ਗੱਲਾਂ ਹੋਰ ਹੁੰਦੀਆਂ, ਕਿਉਂਕਿ ਲੋਕਾਂ ਨੂੰ ਪਤਾ ਕਿ ਭਾਈ ਅਸੀਂ ਕੰਮ ਕਿਵੇਂ ਕਰਦੇ ਹਾਂ ਤੇ ਲੋਕਾਂ ਨੂੰ ਪਤਾ ਵੀ ਅਸੀਂ ਕੰਮ ਇਹ ਅੱਗੇ ਤੋਂ ਅੱਗੇ ਕਿਵੇਂ ਵਧਾਉਣੇ ਆ ਤੇ ਲੋਕ Punjab ਦੇ ਵਿੱਚ ਸਾਡੇ ਵੱਲੋਂ ਕੀਤੇ ਗਏ ਕੰਮਾਂ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹਨ। ਉਸ ਤੋਂ ਅਗਲੀ ਗੱਲ ਇਹ ਆ ਕਿ ਜਿਹੜੇ ਅਕਾਲੀ ਦਲ ਦੇ ਸੀਨੀਅਰ ਆਗੂ ਆ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ, ਇਹ ਕੱਲ੍ਹ ਬਿਕਰਮ ਸਿੰਘ Majithia ਨੂੰ ਵਿਜੀਲੈਂਸ ਦੇ ਕੋਲ ਜਾ ਕੇ ਤੇ ਮਿਲ ਕੇ ਆਏ ਆ। ਫਿਰ ਇਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਆ। ਇਹਨਾਂ ਨੇ ਕਿਹਾ ਜੀ ਕਿ Majithia ਦੇ ਖਿਲਾਫ ਦਰਜ ਐਨ ਡੀ ਪੀ ਐਸ ਮਾਮਲੇ ਦੇ ਵਿੱਚ ਪਿਛਲੇ ਚਾਰ ਸਾਲ ਤੋਂ ਏਜੰਸੀਆਂ ਦੋਸ਼ ਪੱਤਰ ਦਾਇਰ ਨਹੀਂ ਕਰ ਸਕੀਆਂ। ਇਹਨਾਂ ਨੇ ਕਿਹਾ ਜੀ ਕਿ ਅਸੀਂ ਇਸ ਧੱਕੇਸ਼ਾਹੀ ਖਿਲਾਫ ਕਾਨੂੰਨੀ ਲੜਾਈ ਲੜਾਂਗੇ। ਕਲੇਰ ਨੇ ਕਿਹਾ ਕਿ ਬੀਤੇ ਦਿਨੀ Punjab ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ Majithia ਦੀ ਜ਼ਮਾਨਤ ਰੱਦ ਕਰਨ ਦੀ ਅਪੀਲ ਦੇ ਉੱਤੇ ਸੁਣਵਾਈ ਦੌਰਾਨ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੀ ਤਿਆਰ ਕੀਤੀ ਰਿਪੋਰਟ ਪੇਸ਼ ਕੀਤੀ ਸੀ, ਜਿਹਨੂੰ ਸਰਵਉੱਚ ਅਦਾਲਤ ਨੇ ਖਾਰਜ ਕਰਦਿਆਂ Punjab ਸਰਕਾਰ ਦੇ ਵੱਲੋਂ ਰੱਦ ਕਰ ਦਿੱਤਾ ਸੀਗਾ। ਪਰ ਇਸ ਦੇ ਬਾਵਜੂਦ ਇਹ ਮਨ ਦੇ ਵਿੱਚ ਕਿੜ ਰੱਖਦੇ ਆ ਤੇ ਇਸ ਕਿੜ ਦੇ ਕਰਕੇ ਹੀ ਇਹਨਾਂ ਦੇ ਵੱਲੋਂ ਇਸ ਵੇਲੇ ਗ੍ਰਿਫਤਾਰ ਫਿਰ ਕੀਤਾ ਗਿਆ Majithia ਨੂੰ। ਉਹਨਾਂ ਨੇ ਕਿਹਾ ਜੀ ਕਿ ਇਸ ਮਾਮਲੇ ਨੂੰ ਵੀ ਅਸੀਂ ਅਦਾਲਤ ਦੇ ਵਿੱਚ ਲੈ ਕੇ ਜਾਵਾਂਗੇ ਤੇ Punjab ਦੀ ਸਰਕਾਰ ਨੂੰ ਨੰਗਾ ਕਰਾਂਗੇ ਕਿ ਜੇਕਰ ਅੱਜ ਬਿਕਰਮ ਸਿੰਘ Majithia ਸੂਬੇ ਦੀ ਸਰਕਾਰ ਦੇ ਪੋਤੜੇ ਫਰੋਲਦੇ ਨੇ, ਜੇਕਰ ਉਹ ਸੂਬੇ ਦੀ ਸਰਕਾਰ ਦੀਆਂ ਗਲਤੀਆਂ ਸਭ ਦੇ ਸਾਹਮਣੇ ਰੱਖਦੇ ਨੇ, ਤਾਂ ਇਹਨਾਂ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਬਦਲਾ ਲਊ ਤੇ ਗੁੰਡਾਗਰਦੀ ਵਾਲੀ ਕਾਰਵਾਈ ਕੀਤੀ ਜਾ ਰਹੀ ਹੈ। ਅਗਲੀ ਜਾਣਕਾਰੀ ਇਹ ਆ ਕਿ ਕਾਂਗਰਸ ਦੇ ਵਿੱਚ ਕਲੇਸ਼ ਸਿਖਰਾਂ ਦੇ ਉੱਤੇ ਪਹੁੰਚ ਗਿਆ। ਲੰਘੇ ਕੱਲ੍ਹ ਪ੍ਰਗਟ ਸਿੰਘ ਜਿਹੜੇ ਕਿ jalandhar ਛਾਉਣੀ ਤੋਂ ਕਾਂਗਰਸ ਦੇ ਵਿਧਾਇਕ ਆ, ਉਹਨਾਂ ਨੇ ਮੀਤ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ। ਲੰਘੇ ਕੱਲ੍ਹ ਕੁਸ਼ਲਦੀਪ ਸਿੰਘ ਢਿੱਲੋਂ, ਜਿਨ੍ਹਾਂ ਨੂੰ ਅਸੀਂ ਕਿੱਕੀ ਢਿੱਲੋਂ ਕਹਿੰਦੇ ਆ, ਫਰੀਦਕੋਟ ਦੇ ਸਾਬਕਾ ਵਿਧਾਇਕ ਨੇ ਕਾਂਗਰਸੀ, ਉਹਨਾਂ ਨੇ ਵੀ ਮੀਤ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਤੇ Bharat ਭੂਸ਼ਣ ਆਸ਼ੂ ਨੇ ਆਪਣੀ ਕਾਰਜਕਾਰੀ ਪ੍ਰਧਾਨਗੀ ਤੋਂ ਪਹਿਲਾਂ ਹੀ ਅਸਤੀਫਾ ਦਿੱਤਾ ਹੋਇਆ। ਤੇ ਲੰਘੇ ਕੱਲ੍ਹ ਕਿੱਕੀ ਢਿੱਲੋਂ ਨੇ ਇਹ ਗੱਲ ਕਹੀ ਆ ਕਿ ludhiana ਦੀ ਉਪ ਚੋਣ ਵਾਸਤੇ ਉਹਨਾਂ ਨੇ ਪੂਰੀ ਜ਼ਿੰਮੇਵਾਰੀ ਨਾਲ ਡਿਊਟੀ ਨਿਭਾਈ ਸੀ, ਪਰ ਹਾਰ ਨੂੰ ਦੇਖਦਿਆਂ ਇਖਲਾਕੀ ਜ਼ਿੰਮੇਵਾਰੀ ਸਮਝਦਿਆਂ ਉਹ ਅਹੁਦੇ ਤੋਂ ਅਸਤੀਫਾ ਦੇ ਰਹੇ ਆ। ਉਹਨਾਂ ਨੇ ਕਿਹਾ ਜੀ ਕਿ ਉਹਨਾਂ ਨੇ ਹਮੇਸ਼ਾ ਹੀ Punjab ਕਾਂਗਰਸ ਦੇ ਵਿੱਚ ਟੀਮ ਵਜੋਂ ਕੰਮ ਕੀਤਾ ਤੇ ਅੱਗੇ ਤੋਂ ਵੀ ਇਸ ਤਰੀਕੇ ਨਾਲ ਕੰਮ ਕਰਦੇ ਰਹਿਣਗੇ। ਢਿੱਲੋਂ ਨੇ ਕਿਹਾ ਕਿ ਉਹਨਾਂ ਨੇ ਆਪਣਾ ਅਸਤੀਫਾ ਆਲ India ਕਾਂਗਰਸ ਦੇ ਜਨਰਲ ਸਕੱਤਰ ਕੇ ਸੀ ਵੇਣੂਗੋਪਾਲ ਤੇ Punjab ਮਾਮਲਿਆਂ ਦੇ ਇੰਚਾਰਜ ਭੁਪੇਸ਼ ਬਘੇਲ, ਸਾਬਕਾ ਮੁੱਖ ਮੰਤਰੀ ਛੱਤੀਸਗੜ੍ਹ ਨੂੰ ਭੇਜ ਦਿੱਤਾ। ਤੇ ਕਿੱਕੀ ਢਿੱਲੋਂ ਜਿਹੜੇ ਉਹ ਇਸ ਵੇਲੇ ਆਪਦੇ ਆਸਟ੍ਰੇਲੀਆ ਦੇ ਦੌਰੇ ਉੱਤੇ ਗਏ ਹੋਏ ਆ, ਪਰ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਸ ਤਰੀਕੇ ਦੇ ਨਾਲ ਕਾਂਗਰਸ ਹਾਰੀ ਆ, ਉਸ ਤੋਂ ਬਾਅਦ ਅਸੀਂ ਅਸਤੀਫਾ ਦੇਣਾ ਆਪਣਾ ਫਰਜ਼ ਸਮਝ ਰਹੇ ਹਾਂ। ਸੋ ਕਾਂਗਰਸ ਦੇ ਉਮੀਦਵਾਰ ਜਿਹੜੇ ਕਿ ਐਤਕੀ ਹਾਰੇ ਨੇ, Bharat ਭੂਸ਼ਣ ਆਸ਼ੂ, ਉਹਨਾਂ ਨੂੰ ਕੱਲ੍ਹ ਪੱਤਰਕਾਰਾਂ ਨੇ ਸਵਾਲ ਕੀਤਾ ਵੀ ਸਿਮਰਜੀਤ ਬੈਂਸ ਤੇ ਕਈ ਹੋਰ ਤਾਂ ਇਹ ਗੱਲ ਆਗੂ ਕਹਿੰਦੇ ਆ ਕਿ ਤੁਸੀਂ ਉਹਨਾਂ ਦੀ ਮਦਦ ਲੈਣ ਵਾਸਤੇ ਉਹਨਾਂ ਨੂੰ ਫੋਨ ਹੀ ਨਹੀਂ ਕੀਤਾ, ਤਾਂ ਇਹਨਾਂ ਨੇ ਅੱਗੋਂ ਆਸ਼ੂ ਨੇ ਗੱਲ ਕਹੀ ਆ ਵੀ ਮੇਰੇ ਕਿਹੜਾ ਘਰ ਦੇ ਵਿੱਚ ਵਿਆਹ ਰੱਖਿਆ ਸੀ, ਜਦੋਂ ਪਾਰਟੀ ਦਾ ਕੰਮ ਆ, ਪਾਰਟੀ ਦਾ ਪ੍ਰੋਗਰਾਮ ਆ, ਤੇ ਫਿਰ ਇਹਨਾਂ ਨੂੰ ਬਿਨਾਂ ਬੁਲਾਏ ਵੀ ਆਉਣਾ ਚਾਹੀਦਾ ਸੀ, ਨਾ ਕਿ ਇਸ ਤਰੀਕੇ ਦੇ ਨਾਲ ਇੱਕ ਬਹਾਨਾ ਬਣਾਉਣਾ ਚਾਹੀਦਾ। ਬਾਕੀ ਉਹਨਾਂ ਦੀ ਮਰਜ਼ੀ ਆ ਕਿ ਉਹ ਕੀ ਸੋਚਦੇ ਆ ਤੇ ਕੀ ਕੁਝ ਕਰਦੇ ਆ। ਉਸ ਤੋਂ ਅਗਲੀ ਗੱਲ ਇਹ ਆ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਪੰਜ ਵਿਧਾਨ ਸਭਾ ਹਲਕਿਆਂ ਵਾਸਤੇ ਹਲਕਾ ਇੰਚਾਰਜ ਨਿਯੁਕਤ ਕੀਤੇ ਗਏ ਆ। ਆਦਮਪੁਰ ਤੋਂ ਪਵਨ ਟੀਨੂ ਨੂੰ ਹਲਕਾ ਇੰਚਾਰਜ ਬਣਾਇਆ ਗਿਆ, ਫਗਵਾੜਾ ਤੋਂ ਹਰਜੀ ਮਾਨ ਨੂੰ ਬਣਾਇਆ ਗਿਆ, ਰਾਜਾ ਸਾਂਸੀ ਤੋਂ ਸੋਨੀਆ ਮਾਨ ਨੂੰ ਬਣਾਇਆ ਗਿਆ, ਬਠਿੰਡਾ ਦਿਹਾਤੀ ਤੋਂ ਜਸਵਿੰਦਰ ਸਿੰਘ ਛਿੰਦਾ ਨੂੰ ਬਣਾਇਆ ਗਿਆ ਤੇ ਕਪੂਰਥਲਾ ਤੋਂ ਐਡਵੋਕੇਟ ਕਰਮਵੀਰ ਸਿੰਘ ਚੰਦੀ ਹਲਕਾ ਇੰਚਾਰਜ ਬਣਾਏ ਗਏ ਆ। ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਦੇ ਲਈ ਹਲਕਾ ਸੰਗਠਨ ਇੰਚਾਰਜ ਨਿਯੁਕਤ ਕੀਤੇ ਗਏ ਆ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ, ਪਰ ਆਮ ਆਦਮੀ ਪਾਰਟੀ ਦੇ ਵੱਲੋਂ ਵੀਹ ਸੌ ਸਤਾਈ ਨੂੰ ਮੁੱਖ ਰੱਖ ਕੇ ਹਲਕਾ ਇੰਚਾਰਜ ਤੇ ਬਾਕੀ ਵੱਖ-ਵੱਖ ਡਿਊਟੀਆਂ ਵੱਡੇ ਪੱਧਰ ਦੇ ਉੱਤੇ ਲਾਈਆਂ ਜਾ ਰਹੀਆਂ। ਅਗਲੀ ਗੱਲ ਇਹ ਹੈ ਕਿ ਜਾਲੀ ਲੈਟਰਾਂ ਦੇ ਨਾਲ, ਜਿਹੜੀਆਂ ਜਾਲੀ ਆਫਰ ਲੈਟਰਾਂ ਹੁੰਦੀਆਂ, ਉਹਦੇ ਨਾਲ ਸੱਤ ਸੌ ਵਿਦਿਆਰਥੀਆਂ ਨੂੰ ਕੈਨੇਡਾ ਭੇਜਣ ਵਾਲਾ ਟਰੈਵਲ ਏਜੰਟ ਬ੍ਰਜੇਸ਼ ਮਿਸ਼ਰਾ ਗ੍ਰਿਫਤਾਰ ਕਰ ਲਿਆ ਗਿਆ। ਇਹ ਜਾਣਕਾਰੀ ਇਹ ਮਿਲੀ ਆ ਕਿ ਟਰੈਵਲ ਏਜੰਟਾਂ ਦੇ ਗਰੋਹ ਦੇ ਮੁਲਜ਼ਮ ਬ੍ਰਜੇਸ਼ ਮਿਸ਼ਰਾ ਨੂੰ ਪਤਾ ਲੱਗਾ ਕਿ jalandhar ਦੀ ਥਾਣਾ ਡਿਵੀਜ਼ਨ ਨੰਬਰ ਛੇ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਲੰਘੇ ਕੱਲ। ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਰੰਧਾਵਾ ਦੀ ਨਿਗਰਾਨੀ ਦੇ ਵਿੱਚ ਟੀਮ ਨੇ ਇਹ ਦੱਸਿਆ ਕਿ ਬ੍ਰਜੇਸ਼ ਮਿਸ਼ਰਾ ਤੇ ਉਹਦੇ ਸਾਥੀਆਂ ਵੱਲੋਂ ਵਿਦਿਆਰਥੀਆਂ ਨੂੰ ਕੈਨੇਡਾ ਭੇਜਣ ਦੇ ਨਾਂ ਦਾ ਝਾਂਸਾ ਦੇ ਕੇ ਤੇ ਕਰੋੜਾਂ ਰੁਪਈਆ ਠੱਗਿਆ ਗਿਆ ਸੀ ਤੇ ਮੁਲਜ਼ਮਾਂ ਨੇ ਸੱਤ ਸੌ ਦੇ ਕਰੀਬ ਵਿਦਿਆਰਥੀਆਂ ਨੂੰ ਕੈਨੇਡਾ ਦੇ ਕਾਲਜਾਂ ਦੇ ਜਾਲੀ ਆਫਰ ਲੈਟਰ ਤੇ ਹੋਰ ਦਸਤਾਵੇਜ਼ ਤਿਆਰ ਕਰਕੇ ਦਿੱਤੇ ਸੀਗੇ ਤੇ ਕੈਨੇਡਾ ਭੇਜਿਆ ਸੀ। ਕੈਨੇਡਾ ਸਰਕਾਰ ਦੇ ਵੱਲੋਂ ਵਿਦਿਆਰਥੀਆਂ ਦੇ ਕਾਗਜ਼ਾਂ ਪੱਤਰਾਂ ਦੀ ਪੜਤਾਲ ਕੀਤੀ ਗਈ ਸੀ ਤਾਂ ਪਤਾ ਲੱਗਾ ਸੀ ਵੀ ਇਹ jalandhar ਤੋਂ ਟਰੈਵਲ ਏਜੰਟ ਬ੍ਰਜੇਸ਼ ਮਿਸ਼ਰਾ ਤੇ ਉਹਦੇ ਸਾਥੀਆਂ Punjab, ਹਰਿਆਣਾ ਤੇ ਨਾਲ ਲੱਗਦੇ ਹੋਰ ਸੂਬਿਆਂ ਦੇ ਕਈ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਚੁੱਕੇ ਆ ਤੇ ਪੁਲਿਸ ਨੇ ਵੀਹ ਸੌ ਤੇਈ ਦੇ ਵਿੱਚ ਬ੍ਰਜੇਸ਼ ਮਿਸ਼ਰਾ ਦੇ ਦੋ ਸਾਥੀ ਗੁਰਨਾਮ ਸਿੰਘ ਤੇ ਇੱਕ ਦਾ ਨਾਂ ਹੈਗਾ ਜੀ ਰਾਹੁਲ ਭਾਰਗਵ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਪਰ ਬ੍ਰਜੇਸ਼ ਮਿਸ਼ਰਾ ਚੌਦਾਂ ਅਕਤੂਬਰ ਵੀਹ ਸੌ ਬਾਈ ਨੂੰ ਕੈਨੇਡਾ ਭੱਜ ਗਿਆ ਸੀ। ਪੁਲਿਸ ਨੇ ਇਹਦੇ ਖਿਲਾਫ ਐਲ ਓ ਸੀ ਜਾਰੀ ਕੀਤੀ ਸੀ ਤੇ ਹੁਣ ਪਤਾ ਲੱਗਾ ਵੀ ਜਦੋਂ ਬ੍ਰਜੇਸ਼ ਮਿਸ਼ਰਾ ਦਿੱਲੀ ਹਵਾਈ ਅੱਡੇ ਦੇ ਉੱਤੇ ਉਤਰਿਆ ਤਾਂ ਏਅਰਪੋਰਟ ਦੇ ਉੱਤੇ ਬ੍ਰਜੇਸ਼ ਮਿਸ਼ਰਾ ਨੂੰ ਕਾਬੂ ਕਰ ਲਿਆ ਗਿਆ ਤੇ ਹੁਣ ਇਹਦੇ ਖਿਲਾਫ ਕਾਰਵਾਈ ਹੋਊਗੀ। ਇਹਦੇ ਉੱਤੇ ਅੱਠ ਪਰਚੇ ਇਸ ਤੋਂ ਪਹਿਲਾਂ ਦਰਜ ਆ। ਮਤਲਬ ਕਹਿਣ ਦਾ ਇਹ ਜੀ ਕਿ Punjab ਦੇ ਲੋਕਾਂ ਨੂੰ ਆਉਂਦੇ ਸਮੇਂ ਦੇ ਵਿੱਚ Punjab ਦੇ ਵਿਦਿਆਰਥੀਆਂ ਨੂੰ ਜਿਹੜੇ ਕਿ ਕੈਨੇਡਾ ਜਾਂ ਹੋਰ ਦੇਸ਼ਾਂ ਵਿੱਚ ਜਾਣਾ ਚਾਹੁੰਦੇ ਆ, ਉਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਇਸ ਗੱਲ ਦੇ ਵੱਲ ਗੌਰ ਕਰਨੀ ਪਊਗੀ ਕਿ ਭਾਈ ਉਹ ਏਜੰਟ ਕਿਹੜਾ ਚੁਣ ਰਹੇ ਆ, ਕੀ ਉਹਨਾਂ ਦੇ ਦਸਤਾਵੇਜ਼ ਸਹੀ ਆ, ਕੀ ਉਹਨਾਂ ਦੇ ਕਾਲਜ ਦੀ ਚੋਣ ਸਹੀ ਹੋਈ ਆ ਜਾਂ ਫਿਰ ਸਹੀ ਨਹੀਂ ਹੋਈ। ਸੋ ਇਹਦੇ ਵੱਲ ਜੇਕਰ ਅਸੀਂ ਗੌਰ ਨਹੀਂ ਕਰਾਂਗੇ ਤਾਂ ਫਿਰ ਉਹ ਕੁਝ ਹੋਊਗਾ ਜਿਹੜਾ ਕੁਝ ਬ੍ਰਜੇਸ਼ ਮਿਸ਼ਰਾ ਦੇ ਵੱਲੋਂ ਕੀਤਾ ਗਿਆ। ਅਗਲੀ ਜਾਣਕਾਰੀ ਹੈ ਕਿ ਕੈਨੇਡਾ ਦੇ ਨਾਲ Bharat ਦਾ ਪੁਰਾਣਾ ਸਫਾਰਤੀ ਪੱਧਰ ਬਹਾਲ ਹੋਣ ਦੇ ਬਾਵਜੂਦ ਚੰਡੀਗੜ੍ਹ ਡਿਪਟੀ ਹਾਈ ਕਮਿਸ਼ਨਰ ਮੁੜ ਨਹੀਂ ਖੁੱਲ੍ਹ ਰਿਹਾ। ਵੀਜ਼ਾ ਦਫ਼ਤਰ ਹੁਣ ਕੇਵਲ ਦਿੱਲੀ ਤੋਂ ਕੰਮ ਕਰੂਗਾ।
ਚੰਡੀਗੜ੍ਹ ਆਰਥਿਕ ਤੇ ਰਾਜਸੀ ਕੌਂਸਲਰ ਤੇ ਮੁੰਬਈ ਦੇ ਵਿੱਚ ਵਪਾਰਕ ਦਫ਼ਤਰ ਖੋਲ੍ਹਣ ਦੀ ਤਜਵੀਜ਼ ਹੈਗੀ ਆ। ਸੋ ਕਹਿਣ ਦਾ ਭਾਵ ਇਹ ਜੀ ਕਿ ਲੋਕ ਆ ਜਿਹੜੇ ਉਹ ਖੱਜਲ ਹੋ ਰਹੇ ਆ। ਤੇ ਇੱਥੇ ਇੱਕ ਵਾਰ ਫਿਰ ਇਹੀ ਖਬਰਾਂ, ਕਿਉਂਕਿ ਇਹ ਪਹਿਲਾਂ ਵੀ ਖਬਰਾਂ ਆਉਂਦੀਆਂ ਰਹੀਆਂ ਵੀ ਜਿਹੜਾ ਇਹਨਾਂ ਦੇ ਆਪਸ ਦੇ ਵਿੱਚ Bharat ਤੇ ਕੈਨੇਡਾ ਦੇ ਸੰਬੰਧ ਆ ਉਹ ਆਪਸ ਦੇ ਵਿੱਚ ਅੱਗੇ ਨਾਲੋਂ ਸੁਧਰ ਗਏ ਆ, ਪਰ ਇਸ ਦੇ ਬਾਵਜੂਦ ਖਬਰਾਂ ਇਹੀ ਆਉਂਦੀਆਂ ਕਿ ਭਾਈ ਸੰਬੰਧ ਸੁਧਰਨ ਦੇ ਬਾਵਜੂਦ ਤੇ ਜਿਹੜੀ ਚੰਡੀਗੜ੍ਹ ਵਾਲੀ ਐਮਬੈਸੀ ਦਾ ਦਫ਼ਤਰ ਆ ਤੇ ਉਹ ਬੰਦ ਆ ਤੇ ਇਹ ਸਿਰਫ ਤੇ ਸਿਰਫ ਦਿੱਲੀਓਂ ਕੰਮ ਕਰ ਰਿਹਾ, ਜਿਹਦੇ ਕਰਕੇ ਲੋਕ ਖੱਜਲ ਖੁਆਰ ਹੋ ਰਹੇ ਆ। ਉਸ ਤੋਂ ਅਗਲੀ ਗੱਲ ਇਹ ਹੈ ਜੀ ਕਿ ਬਾਬਾ ਬੰਦਾ ਸਿੰਘ ਬਹਾਦਰ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਆ ਤੇ ਇੱਥੇ ਵੱਡੇ ਪੱਧਰ ਦੇ ਉੱਤੇ ਇੱਕ ਸਮਾਗਮ ਵੀ ਰਚਾਇਆ ਗਿਆ। ਤੇ ਇਹ ਚਲੋ ਚੰਗੀ ਗੱਲ ਹੈ ਜੀ, ਇਹ ਸਾਨੂੰ ਸਾਡੇ ਸਿੱਖ ਇਤਿਹਾਸ ਨਾਲ ਜੋੜਨ ਦੇ ਲਈ ਸਮਾਗਮ ਰਚਾਉਣੇ ਵੀ ਚਾਹੀਦੇ ਆ। ਸੋ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਜਾਰੀ ਕੀਤੇ ਬਿਆਨ ਦੇ ਵਿੱਚ ਸਿੱਖ ਜਰਨੈਲ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਫੁੱਲ ਸ਼ਰਧਾ ਦੇ ਭੇਟ ਕੀਤੇ ਆ। ਤੇ ਇਹਨਾਂ ਨੇ ਕਿਹਾ ਜੀ ਕਿ ਬਾਬਾ ਬੰਦਾ ਸਿੰਘ ਬਹਾਦਰ ਉਹ ਸਿੱਖ ਯੋਧੇ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਮੁਗਲੀਆ ਹਕੂਮਤ ਦਾ ਰਾਜ Punjab ਦੇ ਵਿੱਚੋਂ ਪੱਟਿਆ। ਤੇ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਅੱਜ ਕੁਝ ਇਹੋ ਜਿਹੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਬਾਬਾ ਬੰਦਾ ਸਿੰਘ ਬਹਾਦਰ ਦੀ ਸਿੱਖ ਪਛਾਣ ਨੂੰ ਖਤਮ ਕਰਨ ਦੀ ਮਨਸ਼ਾ ਦੇ ਨਾਲ ਉਹਨਾਂ ਨੂੰ ਵੀਰ ਬੰਦਾ ਬੈਰਾਗੀ ਕਹਿ ਕੇ ਪ੍ਰਚਾਰਿਆ ਜਾ ਰਿਹਾ। ਇਹਨਾਂ ਨੇ ਕਿਹਾ ਜੀ ਕਿ ਸਾਨੂੰ ਦੁੱਖ ਹੈ ਇਸ ਗੱਲ ਦਾ ਕਿ ਹਰ ਵਾਰ ਕਦੇ ਕੋਈ ਤੇ ਕਦੇ ਕੋਈ ਤੇ ਕਦੇ ਕੋਈ ਇਹੋ ਜਿਹੀ ਸਾਜ਼ਿਸ਼ ਜੀ ਚੱਲਦੀ ਰਹਿੰਦੀ ਹੈ, ਪਰ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਕੁਰਬਾਨੀਆਂ, ਉਹਨਾਂ ਦੇ ਜਜ਼ਬੇ, ਉਹਨਾਂ ਦੀ ਦੇਣ ਨੂੰ ਕਦੇ ਅਸੀਂ ਭੁਲਾ ਨਹੀਂ ਸਕਾਂਗੇ। ਹੁਣ ਸਵਾਲ ਅਗਲਾ ਇਹ ਪੈਦਾ ਹੁੰਦਾ ਕਿ ਸੰਜੀਵ ਅਰੋੜਾ ਦੇ ਵੱਲੋਂ ਤਾਂ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਹੋ ਲਿਆ ਜਾਣਾ ਤੇ Punjab ਤੋਂ ਆਮ ਆਦਮੀ ਪਾਰਟੀ ਦਾ ਕਿਹੜਾ ਨੇਤਾ ਹੋਊਗਾ ਜਿਹੜਾ ਕਿ ਰਾਜ ਸਭਾ ਦੇ ਵੱਲ ਜਾਊਗਾ? ਸੋ ਹਾਲੇ ਤੱਕ ਨਾਂ ਬੇਸ਼ੱਕ ਕਨਫਰਮ ਨਹੀਂ ਹੋਇਆ, ਪਰ ਇੰਨਾ ਪਤਾ ਲੱਗਾ ਜੀ ਕਿ ਆਮ ਆਦਮੀ ਪਾਰਟੀ ਦੇ ਵੱਲੋਂ ludhiana ਦੇ ਇੱਕ ਵੱਡੇ ਹੌਜਰੀ ਨਾਲ ਸੰਬੰਧਿਤ ਕਾਰੋਬਾਰੀ ਨੂੰ ਰਾਜ ਸਭਾ ਦੇ ਵਿੱਚ ਭੇਜਣ ਦੀ ਚਰਚਾ ਜ਼ੋਰਾਂ ਦੇ ਉੱਤੇ ਚੱਲ ਰਹੀ ਹੈ। ਇਹ ਕਾਰੋਬਾਰੀ ਨਾਲ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੋ ਵਾਰ ਮੀਟਿੰਗਾਂ ਵੀ ਕਰ ਚੁੱਕੇ ਆ। ਇਹ ਕਾਰੋਬਾਰੀ ludhiana ਪੱਛਮੀ ਸੀਟ ਤੋਂ ਜੇਤੂ ਸੰਜੀਵ ਅਰੋੜਾ ਦੇ ਵੀ ਬਹੁਤ ਨਜ਼ਦੀਕੀ ਆ। ਚਰਚਾਵਾਂ ਇੱਥੋਂ ਤੱਕ ਗਰਮ ਆ ਕਿ ਇਸ ਕਾਰੋਬਾਰੀ ਨੇ ਜ਼ਿਮਨੀ ਚੋਣ ਦੇ ਵਿੱਚ ਸੰਜੀਵ ਅਰੋੜਾ ਦਾ ਮਨ ਧਨ ਦੇ ਨਾਲ ਪੂਰਾ ਸਾਥ ਦਿੱਤਾ ਤੇ ਇਹ ਕਾਰੋਬਾਰੀ ਦਾ ਇੱਕ ਵਾਰ ਨਾਂ ਅਕਾਲੀ ਦਲ ਬਾਦਲ ਵੱਲੋਂ ਲੋਕ ਸਭਾ ਚੋਣ ਦੇ ਵਿੱਚ ਆਪਣਾ ਉਮੀਦਵਾਰ ਬਣਾਉਣ ਦੇ ਲਈ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਸੁਰਖੀਆਂ ਦੇ ਵਿੱਚ ਰਿਹਾ। ਇਹ ਕਾਰੋਬਾਰੀ ਵੀਹ ਸੌ ਗਿਆਰਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਦੇ ਮੌਕੇ ਉਸ ਸਮੇਂ ਦੇ ਮੁੱਖ ਮੰਤਰੀ ਦਾ ਸਲਾਹਕਾਰ ਵੀ ਰਹਿ ਚੁੱਕਿਆ। ਇਹ ਕਾਰੋਬਾਰੀ ਦੇਸ਼ ਵਿਦੇਸ਼ ਦੇ ਹੌਜਰੀ ਕਾਰੋਬਾਰ ਦੇ ਵਿੱਚ ਵੱਡਾ ਨਾਂ। ਸੋ ਵੇਹਨੇ ਭਾਈ ਕੀ ਬਣਦਾ, ਪਰ ਫਿਲਹਾਲ ਅੰਦਾਜ਼ਾ ਇਸ ਗੱਲ ਦਾ ਕਿ ਕੁਝ ਕੁ ਦਿਨਾਂ ਦੇ ਵਿੱਚ ਹੀ ਤੇ ਇਸ ਕਾਰੋਬਾਰੀ ਨੂੰ ਰਾਜ ਸਭਾ ਦੀਆਂ ਪੌੜੀਆਂ ਚਾੜ੍ਹ ਦਿੱਤਾ ਜਾਊਗਾ। ਤੇ ਜਾਂਦੇ ਜਾਂਦੇ ਗੱਲ ਕਰ ਲਈਏ Diljit Dosanjh ਦੇ ਨਾਲ ਛਿੜੇ ਹੋਏ ਵਿਵਾਦ ਦੀ। Diljit Dosanjh ਦੀ ਫਿਲਮ ਸਰਦਾਰ ਜੀ ਭਾਗ ਤੀਜਾ ਇਹ ਰਿਲੀਜ਼ ਹੋਣ ਲੱਗੀ ਆ, ਪਰ ਇਹਦੀ ਰਿਲੀਜ਼ਿੰਗ ਤੋਂ ਪਹਿਲਾਂ ਜਿਹੜਾ ਵਿਵਾਦ ਛਿੜਿਆ ਹੋਇਆ, ਇਹਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ ਪਿਆ, ਕਿਉਂਕਿ Diljit Dosanjh ਦੀ ਇਸ ਫਿਲਮ ਦੇ ਬਾਈਕਾਟ ਦੀ ਗੱਲ ਚੱਲਦੀ ਆ ਤੇ ਦਿਲਜੀਤ ਨੂੰ ਗੱਦਾਰ ਕਹਿਣ ਦਾ ਸਿਲਸਿਲਾ ਜਾਰੀ ਆ। Diljit Dosanjh ਦੀ ਇਹ ਫਿਲਮ ਫਰਵਰੀ ਵੀਹ ਸੌ ਪੱਚੀ ਦੇ ਵਿੱਚ ਸ਼ੂਟ ਹੋ ਗਈ ਸੀ, ਪਰ ਉਸ ਤੋਂ ਬਾਅਦ Bharat ਦੇ ਵਿੱਚ ਤੇ ਪਾਕਿਸਤਾਨ ਦੇ ਵਿੱਚ ਮਾਹੌਲ ਵਿਗੜਿਆ, ਪਹਿਲਗਾਮ ਵਾਲਾ ਹਮਲਾ ਹੋਇਆ, ਬੇਕਸੂਰ ਲੋਕ ਮਾਰੇ ਗਏ ਆ। ਪਰ ਹੁਣ ਗੱਲ ਇਹ ਜੀ ਕਿ ਦਿਲਜੀਤ ਦੀ ਫਿਲਮ ਭਾਵੇਂ Bharat ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ, ਪਰ ਵਿਦੇਸ਼ਾਂ ਦੇ ਵਿੱਚ ਰਿਲੀਜ਼ ਹੋਣ ਦੇ ਬਾਵਜੂਦ ਕੁਝ ਲੋਕਾਂ ਦੇ ਵੱਲੋਂ ਦਿਲਜੀਤ ਨੂੰ ਗੱਦਾਰ ਕਿਹਾ ਜਾ ਰਿਹਾ। ਹਾਲਾਂਕਿ ਨਿੱਜੀ ਤੌਰ ਦੇ ਉੱਤੇ ਇਸ ਗੱਲ ਦੇ ਨਾਲ ਕਈ ਲੋਕ ਸਹਿਮਤ ਨਹੀਂ, ਪਰ ਜਿਸ ਤਰੀਕੇ ਦੇ ਨਾਲ ਹਾਨੀਆ ਆਮਰ ਤੇ ਕੁਝ ਕੁ ਪਾਕਿਸਤਾਨੀ ਹੋਰ ਕਲਾਕਾਰ ਇਸ ਫਿਲਮ ਦੇ ਵਿੱਚ ਹਿੱਸਾ ਬਣੇ ਹੋਏ ਆ, ਇਹਦੇ ਕਰਕੇ Diljit Dosanjh ਦਾ ਵਿਰੋਧ ਇਸ ਵੇਲੇ ਚੱਲ ਰਿਹਾ। ਦਿਲਜੀਤ ਨੇ ਗੱਲ ਕਹੀ ਹੈ ਜੀ ਕਿ ਇਹ ਪ੍ਰੋਡਿਊਸਰਾਂ ਦਾ ਫੈਸਲਾ ਕਿ ਉਹਨਾਂ ਨੇ ਕਿੱਥੇ ਫਿਲਮ ਰਿਲੀਜ਼ ਕਰਨੀ ਹੈ, ਕਦੋਂ ਕਰਨੀ ਹੈ, ਪੈਸੇ ਉਹਨਾਂ ਦੇ ਲੱਗੇ ਆ, Bharat ਦੇ ਵਿੱਚ ਅਸੀਂ ਫਿਲਮ ਰਿਲੀਜ਼ ਨਹੀਂ ਕਰ ਰਹੇ, ਪਰ ਇਸ ਦੇ ਬਾਵਜੂਦ ਕੁਝ ਲੋਕ ਵਿਰੋਧ ਕਰ ਰਹੇ ਆ। ਸੋ ਦੇਖਦੇ ਆ ਆਉਂਦੇ ਸਮੇਂ ਦੇ ਵਿੱਚ ਇਹ ਵਿਰੋਧ ਕੀ ਕੀ ਕਰਦਾ, ਕਿਹੜੇ ਕਿਹੜੇ ਪਾਸੇ ਨੂੰ ਮੋੜ ਕਟਾਉਂਦਾ। ਪਰ ਗੱਲ ਇੱਥੇ ਆ ਕੇ ਮੁੱਕਦੀ ਆ ਕਿ ਹਿੰਦੀ Punjabi ਫਿਲਮਾਂ, ਕਦੇ ਕੋਈ ਗਾਣਾ, ਕਦੇ ਕੁਛ ਤੇ ਕਦੇ ਕੁਛ, ਇਉਂ ਲੱਗਦਾ ਵੀ ਸਿਰਫ ਤੇ ਸਿਰਫ ਸਾਡੀ ਝੋਲੀ ਦੇ ਵਿੱਚ ਆਹ ਗੱਲਾਂ ਰਹਿ ਗਈਆਂ। ਉਹਦੀ ਲੱਤ ਫੜ ਲਓ, ਉਹਦੀ ਬਾਂਹ ਫੜ ਲਓ। ਦੇਸ਼ ਭਗਤੀ ਦਾ ਸਬੂਤ ਹੀ ਅੱਜ ਕੱਲ੍ਹ ਇਹ ਰਹਿ ਗਿਆ ਵੀ ਭਾਈ ਸੋਸ਼ਲ ਮੀਡੀਆ ਤੇ ਦੂਜੇ ਦੇਸ਼ਾਂ ਨੂੰ ਗਾਲਾਂ ਕੱਢੋ ਤੇ ਉੱਦਾਂ ਦੇਸ਼ ਦੇ ਵਿੱਚ ਕਿਸੇ ਦਾ ਕੋਈ ਯੋਗਦਾਨ ਹੋਵੇ ਜਾਂ ਨਾ ਹੋਵੇ ਤੇ ਇਹਦੇ ਵੱਲ ਕੋਈ ਗੌਰ ਨਹੀਂ ਕਰਦਾ। ਸੋ ਖਬਰਾਂ ਦੋਸਤੋ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਰੁਕਣ ਦਾ ਇਸ਼ਾਰਾ ਕਰ ਰਹੀ ਹੈ ਤੇ ਕੱਲ੍ਹ ਨੂੰ ਇਸੇ ਵੇਲੇ ਕੁਝ ਹੋਰ ਖਬਰਾਂ Punjab ਦੀਆਂ, ਦੇਸ਼ ਦੁਨੀਆ ਦੀਆਂ ਲੈ ਕੇ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।